ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਵਦੀਪ ਸ਼ਰਮਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਪੰਜਾਬ ਦੀ ਮਾਨ ਸਰਕਾਰ ਦਾ ਨਸ਼ਿਆਂ ਤੇ ਹਮਲਾ ਤੇਜ਼। ਨਸ਼ਿਆਂ ਵਿਰੁੱਧ ਮੁਹਿੰਮ ਤੇਜ਼ ਕਰਨ ਲਈ ਹੁਣ ਨਵੀਂ ਐਂਟੀ ਨਾਰਕੋਟਿਕ ਟਾਸਕ ਫੋਰਸ ਦਾ ਕੀਤਾ ਗਿਆ ਗਠਨ, ਭਲਕੇ ਮੁੱਖ ਮੰਤਰੀ ਕਰਨਗੇ ਉਦਘਾਟਨ। ਮੁੱਖ ਮੰਤਰੀ ਮੋਹਾਲੀ 'ਚ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਨਵੀਂ ਇਮਾਰਤ ਦਾ ਵੀ ਕਰਨਗੇ ਉਦਘਾਟਨ। ਇਮਾਰਤ ਵਿੱਚ ਬਣੀ ਅਤੀ ਆਧੁਨਿਕ ਕੰਪਿਊਟਰ ਲੈਬ ਪੰਜਾਬ ਵਿੱਚ ਨਸ਼ਾ ਤਸਕਰਾਂ ਤੇ ਰੱਖੇਗੀ ਤਿੱਖੀ ਨਜ਼ਰ। ਮੁੱਖ ਮੰਤਰੀ Bhagwant Mann anti narcotic task force ਦਾ WhatsApp number ਵੀ ਕਰਨਗੇ ਜਾਰੀ। ਪੰਜਾਬ ਦੇ ਲੋਕ WhatsApp ਤੇ ਨਸ਼ਾ ਤਸਕਰੀ ਦੀ ਦੇ ਸਕਣਗੇ ਜਾਣਕਾਰੀ। ਰਵਨੀਤ ਬਿੱਟੂ ਰਾਜਸਥਾਨ ਤੋਂ ਨਿਰਵਿਰੋਧ ਬਣੇ ਰਾਜ ਸਭਾ ਸਾਂਸਦ। ਕਾਂਗਰਸ ਸਣੇ ਵਿਰੋਧੀ ਪਾਰਟੀਆਂ ਨੇ ਨਹੀਂ ਉਤਾਰਿਆ ਸੀ ਉਮੀਦਵਾਰ। ਕਿਸਾਨ ਅੰਦੋਲਨ ਤੇ ਕੰਗਣਾ ਦੇ ਬਿਆਨ ਦਾ ਵਿਰੋਧ ਜਾਰੀ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ, ਬਿਆਨ ਦੇਣ ਦੀ ਬਜਾਏ ਕਾਰਵਾਈ ਕਰੇ ਭਾਜਪਾ। ਜਲੰਧਰ ਦੇ ਵਿਧਾਇਕ ਪ੍ਰਗਟ ਸਿੰਘ ਨੂੰ ਮਿਲੀ ਵੱਡੀ ਜ਼ਿੰਮੇਵਾਰੀ। ਕਾਂਗਰਸ ਨੇ ਜੰਮੂ ਵਿਧਾਨ ਸਭਾ ਚੋਣ ਵਿੱਚ ਲਗਾਇਆ ਅਬਜ਼ਰਵਰ, ਹਾਈਕਮਾਨ ਨੇ ਜਾਰੀ ਕੀਤਾ ਪੱਤਰ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨਾਲ ਕੀਤੀ ਮੁਲਾਕਾਤ। ਦੋਹਾਂ ਨੇਤਾਵਾਂ ਵਿਚਾਲੇ ਪੌਣੇ ਘੰਟੇ ਤੱਕ ਚੱਲੀ ਗੱਲਬਾਤ, ਸਿਆਸੀ ਸਥਿਤੀ ਤੇ ਕੀਤੀ ਚਰਚਾ। ਚੰਡੀਗੜ੍ਹ ਨਗਰ ਨਿਗਮ ਦਫ਼ਤਰ ਵਿਖੇ ਕੌਂਸਲਰ ਜਸਬੀਰ ਲਾਡੀ ਨੇ ਸਦਨ 'ਚ ਸਾਬਕਾ ਨਗਰ ਕਮਿਸ਼ਨਰ ਨੂੰ ਘੇਰਿਆ, ਲਗਾਏ ਭ੍ਰਿਸ਼ਟਾਚਾਰ ਦੇ ਆਰੋਪ। ਅਬੋਹਰ ਵਿੱਚ ਰੇਲ ਗੱਡੀ ਦੀ ਲਪੇਟ 'ਚ ਆਉਣ ਨਾਲ ਵਿਦਿਆਰਥੀ ਦੀ ਮੌਤ। ਜਨਮਅਸ਼ਟਮੀ ਦੀ ਝਾਕੀ ਦੇਖਣ ਗਿਆ ਸੀ, ਚੱਲ ਰਿਹਾ ਸੀ ਪ੍ਰੇਮ ਪ੍ਰਸੰਗ, ਰੇਲਵੇ ਟਰੈਕ ਤੋਂ ਮਿਲੀ ਲਾਸ਼। ਮੋਗਾ ਵਿੱਚ ਇੱਕ ਸਾਲ ਦੀ ਬੱਚੀ ਦੀ ਹੋਈ ਮੌਤ, ਕੈਂਟਰ ਦੀ ਲਪੇਟ ਵਿੱਚ ਆਉਣ ਨਾਲ ਵਾਪਰਿਆ ਹਾਦਸਾ। ਲੰਗਰ ਤੋਂ ਖਾਣਾ ਲੈਣ ਗਏ ਸਨ ਮਾਤਾ-ਪਿਤਾ। ਜਲੰਧਰ ਵਿਖੇ ਕਬਾੜੀ ਦੀ ਲੱਗੀ ਢਾਈ ਕਰੋੜ ਦੀ ਲਾਟਰੀ, ਪੰਜ ਸੌ ਰੁਪਏ 'ਚ ਬਣਿਆ ਕਰੋੜਪਤੀ, ਪਤਨੀ ਦੇ ਨਾਮ ਤੇ ਖਰੀਦੀ ਸੀ ਟਿਕਟ। ਪੰਜਾਬ ਵਿੱਚ ਮੁੜ ਸਰਗਰਮ ਹੋਵੇਗਾ ਮੌਨਸੂਨ, ਪੰਦਰਾਂ ਜ਼ਿਲ੍ਹਿਆਂ 'ਚ ਭਾਰੀ ਮੀਂਹ ਦੀ ਸੰਭਾਵਨਾ। ਸੂਬੇ ਦਾ ਔਸਤ ਤਾਪਮਾਨ ਆਮ ਨਾਲੋਂ ਦੋ ਦਸ਼ਮਲਵ ਇੱਕ ਡਿਗਰੀ ਵੱਧ ਕੀਤਾ ਗਿਆ ਦਰਜ। ਲੁਧਿਆਣਾ ਵਿਖੇ ਹੋਮਗਾਰਡ ਦੇ ਪਰਿਵਾਰ ਤੇ ਕੀਤਾ ਗਿਆ ਹਮਲਾ, ਤਿੰਨ ਹੋਏ ਜ਼ਖਮੀ। ਨਸ਼ੇ 'ਚ ਧੁੱਤ ਨੌਜਵਾਨਾਂ ਨੇ ਘਰ ਦੀਆਂ ਪੌੜੀਆਂ 'ਚ ਨਸ਼ਾ ਕਰਨ ਤੋਂ ਰੋਕਣ ਕਰਕੇ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਹਮਲਾ। ਕੰਗਣਾ ਰਣੌਤ ਦੀ ਫਿਲਮ ਦੀ ਰਿਲੀਜ਼ ਰੋਕਣ ਲਈ ਹਾਈ ਕੋਰਟ 'ਚ ਪਟੀਸ਼ਨ ਦਾਖਲ। ਬਠਿੰਡਾ 'ਚ ਸਿਨੇਮਾ ਘਰਾਂ ਦੇ ਬਾਹਰ ਸਿੱਖ ਜਥੇਬੰਦੀਆਂ ਦਾ ਪ੍ਰਦਰਸ਼ਨ। ਜਲਾਲਾਬਾਦ ਵਿਖੇ ਪੁਲਿਸ ਦੇ ਕਬਜ਼ੇ 'ਚੋਂ ਦੋ ਵਾਹਨ ਹੋਏ ਚੋਰੀ। ਪੁਲਿਸ ਨੇ ਨਜਾਇਜ਼ ਮਾਈਨਿੰਗ ਮਾਮਲੇ 'ਚ ਅਠੱਤੀ ਵਾਹਨ ਕੀਤੇ ਸਨ ਜ਼ਬਤ, ਵਾਹਨ ਚੋਰੀ ਕਰ ਮੁਲਜ਼ਮ ਹੋਏ ਫਰਾਰ। ਲੁਧਿਆਣਾ ਵਿਖੇ ਤੇਜ਼ਧਾਰ ਹਥਿਆਰ ਦਿਖਾ ਨੌਜਵਾਨ ਤੋਂ ਲੁੱਟਿਆ ਗਿਆ ਮੋਬਾਈਲ, ਐਕਟਿਵਾ ਸਵਾਰ ਨੂੰ ਵੇਖ ਫਰਾਰ ਹੋਏ ਬਦਮਾਸ਼, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਫਾਜ਼ਿਲਕਾ ਵਿੱਚ ਸੜਕ ਤੇ ਸਾਈਕਲ ਸਵਾਰ ਨੂੰ ਟਰੈਕਟਰ ਟਰਾਲੀ ਨੇ ਮਾਰੀ ਟੱਕਰ, ਬੁਲਾਉਣ ਤੇ ਵੀ ਨਹੀਂ ਪਹੁੰਚੀ ਐਂਬੂਲੈਂਸ, ਜੁਗਾੜ ਗੱਡੀ ਤੇ ਪਹੁੰਚਾਇਆ ਹਸਪਤਾਲ। ਮੋਗਾ ਵਿੱਚ ਬਦਮਾਸ਼ ਨੇ ਦੁਕਾਨਦਾਰ ਤੇ ਚਲਾਈ ਗੋਲੀ, ਲੁੱਟ ਦੀ ਕੀਤੀ ਕੋਸ਼ਿਸ਼, ਦੁਕਾਨ 'ਚ ਵੜਦਿਆਂ ਹੀ ਮੰਗੇ ਸਨ ਪੈਸੇ, ਬਾਈਕ ਤੇ ਬੈਠ ਹੋਇਆ ਫਰਾਰ। ਪੰਜਾਬ ਦੀ ਭਾਜਪਾ ਮਹਿਲਾ ਮੋਰਚਾ ਦੇ ਵੱਲੋਂ ਚੰਡੀਗੜ੍ਹ ਵਿਖੇ ਕੀਤਾ ਗਿਆ ਰੋਸ ਮੁਜ਼ਾਹਰਾ, ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਜਤਾਇਆ ਰੋਸ। ਬਰਨਾਲਾ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਤਿੰਨ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮਾਂ ਨੇ WhatsApp ਤੇ ਕਾਲ ਕਰਕੇ ਕਾਰੋਬਾਰੀ ਤੋਂ ਮੰਗੀ ਸੀ ਪੰਜਾਹ ਲੱਖ ਰੁਪਏ ਦੀ ਫਿਰੌਤੀ। ਚੰਡੀਗੜ੍ਹ ਸੈਕਟਰ ਇਕੱਤੀ ਦੇ ਥਾਣੇ ਵਿੱਚ ਪੈਂਤਾਲੀ ਸਾਲ ਦੇ ਵਿਅਕਤੀ ਨੇ ਕੀਤੀ ਖੁਦਕੁਸ਼ੀ, ਰਾਤ ਨੂੰ ਹਿਰਾਸਤ 'ਚ ਲੈ ਕੇ ਲੋਕਅਪ 'ਚ ਕੀਤਾ ਸੀ ਬੰਦ, ਮਰਨ ਤੋਂ ਪਹਿਲਾਂ ਮੰਗਿਆ ਸੀ ਪਾਣੀ।
ਕਲਕੱਤਾ 'ਚ ਵਾਪਰੀ ਜਬਰ ਜਨਾਹ ਦੀ ਘਟਨਾ ਨੂੰ ਲੈ ਕੇ ਹਲੇ ਵੀ ਰੋਸ ਜਾਰੀ। ਖਮਾਣੂ ਵਿਖੇ ਸਕੂਲੀ ਵਿਦਿਆਰਥਣਾਂ ਨੇ ਕੱਢਿਆ ਕੈਂਡਲ ਮਾਰਚ। ਚੰਡੀਗੜ੍ਹ ਤੋਂ ਚੋਰੀ ਕੀਤੀ ਘੋੜੀ ਪੁਲਿਸ ਨੇ ਮੋਹਾਲੀ ਤੋਂ ਕੀਤੀ ਬਰਾਮਦ, ਦੋ ਬਾਈਕ ਸਵਾਰ ਹੋਏ ਫਰਾਰ, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਡੇਰਾਬੱਸੀ ਬਰਵਾਲਾ ਰੋਡ ਤੇ ਮੇਕਅਪ ਸਟੂਡੀਓ ਚੋਂ ਚੋਰਾਂ ਨੇ ਲੱਖਾਂ ਰੁਪਏ ਦਾ ਬ੍ਰਾਂਡਡ ਸਮਾਨ ਕੀਤਾ ਚੋਰੀ, ਰਸੋਈ ਚੋਂ ਰਾਸ਼ਨ ਵੀ ਕਰ ਲਿਆ ਚੋਰੀ। ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ। ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਕਤਲ ਦੀ ਗੁੱਥੀ ਨੂੰ ਬਾਰਾਂ ਘੰਟਿਆਂ ਵਿੱਚ ਸੁਲਝਾਇਆ ਗਿਆ, ਤਿੰਨ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ, ਆਪਸੀ ਰੰਜਿਸ਼ ਕਰਕੇ ਕੀਤਾ ਸੀ ਕਤਲ। ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਣ ਲਈ ਜੁੜੇ ਰਹੋ jagbani ਟੀਵੀ ਨਾਲ।